ਹੈਲੋ ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ Cyclovave Suspension ਦਵਾਈ ਬਾਰੇ ਜਾਣਕਾਰੀ ਦੇਵਾਂਗੇ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਜੇਕਰ ਤੁਹਾਡੇ ਬੱਚੇ ਨੂੰ ਕੋਈ ਵੀ ਪ੍ਰੋਬਲਮ ਹੁੰਦੀ ਹੈ ਤਾਂ ਤੁਸੀਂ ਸਭ ਤੋਂ ਪਹਿਲਾਂ ਆਪਣੇ ਡਾਕਟਰ ਨਾਲ ਸਲਾਹ ਲਓ ਤੇ ਉਸ ਦੀ ਮਰਜ਼ੀ ਨਾਲ ਹੀ ਬੱਚੇ ਨੂੰ ਕੋਈ ਦਵਾਈ ਦਿਓ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ Cyclovave Suspension ਦਵਾਈ ਬਾਰੇ ਜਾਣਕਾਰੀ ਦੇਵਾਂਗੇ। ਦੋਸਤੋ, ਇਸ ਦਵਾਈ ਨੂੰ ਪੇਟ ਦੇ ਰੋਗਾਂ ਲਈ ਇਸਤੇਮਾਲ ਕੀਤਾ ਜਾਂਦਾ ਹੈ। ਪੇਟ ਵਿੱਚ ਦਰਦ ਹੋਣਾ, ਪੇਟ ਵਿੱਚ ਸੂਜਨ ਹੋਣਾ, ਫੁੱਲਣਾ, ਦਸਤ ਲੱਗਣਾ, ਐਂਟਨ ਹੋਣਾ, ਇਹ ਸਭ ਸਮੱਸਿਆ ਵਿੱਚ ਇਸ ਦਵਾਈ ਨੂੰ ਇਸਤੇਮਾਲ ਕੀਤਾ ਜਾਂਦਾ ਹੈ। ਦੋਸਤੋ, ਇਸ ਦਵਾਈ ਵਿੱਚ ਦੋ ਤਰ੍ਹਾਂ ਦੇ ਕੰਟੈਂਟ ਮਿਲਦੇ ਨੇ, ਇੱਕ ਤਾਂ ਡਾਈਕਲੋਮਿਨ ਤੇ ਇੱਕ ਸਮਿਥੀਕੋਨ। ਡਾਈਕਲੋਮਿਨ ਇਸ ਵਿੱਚ 10 mg ਹੈ ਤੇ ਸਮਿਥੀਕੋਨ ਇਸ ਵਿੱਚ 40 mg ਹੈ। ਇਸ ਦਵਾਈ ਨੂੰ 6 ਮਹੀਨੇ ਤੋਂ ਲੈ ਕੇ 5 ਸਾਲ ਤੱਕ ਦੇ ਬੱਚੇ ਲਈ ਡਾਕਟਰ ਦੇਣ ਦੀ ਸਲਾਹ ਦਿੰਦੇ ਨੇ। ਇਸ ਨਾਲ ਕੋਈ ਸਾਈਡ ਇਫੈਕਟ ਵੀ ਹੋ ਜਾਂਦੇ ਨੇ, ਜਿਵੇਂ ਕਿ ਬੱਚੇ ਨੂੰ ਉਲਟੀ ਲੱਗ ਜਾਣਾ, ਬੱਚੇ ਵਿੱਚ ਸੁਸਤੀ ਆ ਜਾਣਾ, ਘਬਰਾਹਟ ਹੋਣਾ, ਦਸਤ ਲੱਗਣਾ, ਕਬਜ਼ ਹੋਣਾ, ਭੁੱਖ ਵਿੱਚ ਕਮੀ ਹੋ ਜਾਣਾ, ਇਸ ਤਰ੍ਹਾਂ ਦੇ ਕੁਝ ਸਾਈਡ ਇਫੈਕਟ ਦੇਖਣ ਨੂੰ ਮਿਲ ਜਾਂਦੇ ਨੇ। ਤਾਂ ਦੋਸਤੋ, ਇਸ ਨਾਲ ਘਬਰਾਉਣ ਦੀ ਲੋੜ ਨਹੀਂ। ਜੇਕਰ ਇਹ ਜ਼ਿਆਦਾ ਹੋ ਜਾਣ ਤਾਂ ਤੁਸੀਂ ਡਾਕਟਰ ਨਾਲ ਸੰਪਰਕ ਕਰ ਸਕਦੇ ਹੋ।